ਇਹ ਅੱਜ ਚਿਹਰੇ ਤੇ ਉਦਾਸੀ ਹੈ ਕਿ ਖੁਸ਼ੀ ਹੈ ਮੇਰੇ ਜਾਣ ਦੀ? ਅੱਜ ਸਾਨੂੰ ਕਾਫੀ ਦਿਨ ਹੋ ਗਏ ਚੰਡੀਗੜ੍ਹ ਆਏ ਨੂੰ। ਮੈਂ ਕਿਹਾ ਚਲੋ ਕੱਪੜੇ ਕੁੱਪੜੇ ਕਰਕੇ ਆਪਣੇ ਪੈਕ ਤੇ ਚੱਲਦੇ ਆਂ ਪਿੰਡ ਨੂੰ ਵਾਪਸ। ਤੇ ਇਹਨਾਂ ਦੇ ਇਹ ਗੱਲ ਸੁਣ ਕੇ ਚਿਹਰਾ ਹੀ ਉਤਰ ਗਿਆ। ਪਰ ਕਈ ਦਿਨ ਹੋ ਗਏ ਆਪਣੇ ਘਰੋਂ ਆਏ ਨਾ ਵੀ ਮੈਨੂੰ ਤਾਂ ਅਚਵਾਈ ਜਿਹੀ ਲੱਗੀ ਹੋਈ ਆ ਕਿ ਮੈਂ ਆਪਣੇ ਘਰ ਜਾਵਾਂ ਵਾਪਸ ਹੁਣ। ਮੈਂ ਕਿਹਾ ਚਲੋ ਜਾਣ ਤੋਂ ਪਹਿਲਾਂ ਬਾਲਕਨੀ ਦੇ ਵਿੱਚੋਂ ਬਾਹਰ ਦੀ ਦੁਨੀਆ ਦੇਖ ਲਈਏ। ਅੱਜ ਹਲਕਾ ਹਲਕਾ ਜਿਹਾ ਬੱਦਲ ਹੋਇਆ, ਪਰ ਇਹ ਹਮੇਸ਼ਾ ਹੀ ਹੁੰਦਾ ਜਦੋਂ ਵੀ ਵਾਢੀ ਦਾ ਟਾਈਮ ਆਂਦਾ ਕਣਕ ਦੀ। ਤੇ ਮੈਂ ਹੋ ਗਈ ਹਾਂ ਤਿਆਰ। ਇੱਧਰ ਤੁਸੀਂ ਗਾਣਾ ਸੁਣੋ ਪਹਿਲਾਂ।
ਨਾਲ ਛੜਾ ਚੱਲੇ ਆਪਾਂ ਅੱਜ।
ਟੌਰ ਨਾਲ ਛੜਾ ਵੀਰੋ, ਟੌਰ ਨਾਲ ਛੜਾ।
ਮੈਂ ਕਿਹਾ ਜੀ ਥੋੜਾ ਟਾਈਮ ਪਹਿਲਾਂ ਤਾਂ ਤੁਹਾਡਾ ਮੂੰਹ ਮੁਰਝਾਇਆ ਹੋਇਆ ਸੀਗਾ ਇਹ ਗੱਲ ਸੁਣ ਕੇ ਆਪਾਂ ਚੱਲੇ ਆ, ਤੇ ਹੁਣ ਤੁਸੀਂ ਗਾਣਾ ਗਾਉਂਦੇ ਪਏ ਕਿ ਟੋਰ ਨਾਲ ਛੜਾ ਮੁੰਡਾ। ਤੇ ਇਹ ਸਾਨੂੰ ਚੱਲੇ ਆ ਛੱਡਣ ਬੱਸ ਸਟੈਂਡ। ਕੂੜੇ ਵੱਲ ਧਿਆਨ ਨਾ ਦੇਵੋ ਤੁਸੀਂ, ਇਹ ਤਾਂ ਪਿੰਡਾਂ 'ਚ ਤਾਂ ਹੈਗਾ ਹੀ ਹੈਗਾ, ਇਹ ਮੋਹਾਲੀ ਦੀਆਂ ਸੜਕਾਂ ਤੇ ਵੀ ਬਹੁਤ ਆ। ਤੇ ਬੱਸ ਸਟੈਂਡ ਤੇ ਪਹੁੰਚ ਕੇ ਸਾਨੂੰ ਨਾਲ ਹੀ ਮਿਲ ਗਈ ਸੀ ਬੱਸ। ਬੱਸ ਵਿੱਚ ਬੈਠ ਕੇ ਅਸੀਂ ਪਹੁੰਚ ਗਏ ਹੁਸ਼ਿਆਰਪੁਰ। ਪਤਾ ਨਹੀਂ ਮੈਨੂੰ ਹੀ ਹੁੰਦਾ ਕਿ ਸਾਰਿਆਂ ਨੂੰ ਇਦਾਂ ਹੁੰਦਾ ਕਿ ਜਦੋਂ ਆਪਾਂ ਕਿਤੇ ਵੀ ਘਰੋਂ ਦੋ ਤਿੰਨ ਦਿਨਾਂ ਲਈ ਵੀ ਭਾਵੇਂ ਬਾਹਰ ਜਾਈਏ, ਜਿੱਦਾਂ ਜਿੱਦਾਂ ਸ਼ਾਮਾਂ ਪੈਂਦੀਆਂ ਨਾ, ਇੱਦਾਂ ਇੱਦਾਂ ਮਨ ਦੇ ਵਿੱਚ ਖੋਜ ਹੀ ਪੈਂਦੀ ਰਹਿੰਦੀ ਕਿ ਅਸੀਂ ਆਪਣੇ ਘਰ ਵਾਪਸ ਪਰਤ ਜਾਈਏ। ਦੱਸਿਓ ਕਿ ਤੁਹਾਡੇ ਨਾਲ ਵੀ ਇਦਾਂ ਹੁੰਦੀ ਹੈ? ਹੁਸ਼ਿਆਰਪੁਰ ਪਹੁੰਚ ਕੇ ਅਸੀਂ ਬੈਠ ਗਏ ਭਿੱਖਵਾਲ ਦੀ ਬੱਸ 'ਚ। ਡੈਡੀ ਨੂੰ ਮੈਂ ਫੋਨ ਨਹੀਂ ਕੀਤਾ ਸੀ, ਮੈਂ ਕਿਹਾ ਚਲੋ ਬੱਸ ਤਾਂ ਲੱਗੀ ਹੈ, ਡੈਡੀ ਨੂੰ ਕੀ ਫੋਨ ਕਰਨਾ, ਉਹ ਹੁਸ਼ਿਆਰਪੁਰ ਲੈਣ ਆਣਗੇ ਸਾਨੂੰ, ਵੀ ਉਸ ਤੋਂ ਪਹਿਲਾਂ ਤਾਂ ਬੱਸ ਨੇ ਹੀ ਪਹੁੰਚਾ ਦੇਣਾ ਆ। ਬਾਹਰ ਏਸੀ ਵਾਲੀ ਬੱਸ ਦੇਖ ਕੇ ਮੰਨਤ ਕਹਿੰਦੀ, ਮੰਮਾ ਚੱਲੀਏ ਫੇਰ ਚੰਡੀਗੜ੍ਹ ਨੂੰ। ਮੈਂ ਕਿਹਾ ਹੁਣ ਨਹੀਂ ਜਾਣਾ, ਹੁਣ ਤਾਂ ਸਕੂਲ ਲੱਗ ਗਏ ਆ, ਬਹੁਤ ਦਿਨ ਮੌਜ ਮਸਤੀ ਕਰ ਲਈ ਆ। ਤੇ ਅਸੀਂ ਪਹੁੰਚ ਗਏ ਭਿੱਖਵਾਲ। ਭਿੱਖਵਾਲ ਉਤਰ ਕੇ ਨਾਲ ਹੀ ਲੱਗਿਆ ਸੀ ਆਟੋ। ਤੇ ਭਾਜੀ ਨੂੰ ਬੋਲਿਆ, ਮੈਂ ਕਿਹਾ ਭਾਜੀ ਸਾਨੂੰ ਘਰ ਛੱਡ ਆਓ, ਕਿਉਂਕਿ ਉਹ ਜਾਣਦੇ ਹੀ। ਇਹ ਆ ਸਾਡਾ ਏਰੀਆ। ਸਾਡੇ ਏਰੀਏ 'ਚ ਹਰਿਆਲੀ ਬਹੁਤ ਆ। ਜਦੋਂ ਬਸ ਸਫੇਦੇ ਤੇ ਪਾਪੜ ਲਾ ਗਏ ਆ, ਸਮਝੋ ਸਾਡਾ ਇਲਾਕਾ ਆ ਗਿਆ ਆ। ਇੱਧਰ ਸਫੇਦੇ ਤੇ ਪੱਪਲ ਦੀ ਖੇਤੀ ਜ਼ਿਆਦਾ ਹੁੰਦੀ ਆ। ਜ਼ਿਆਦਾਤਰ ਕਾਰੋਬਾਰ ਵੀ ਲੱਕੜ ਦਾ ਆ ਹੁਸ਼ਿਆਰਪੁਰ ਦੇ ਵਿੱਚ। ਭਾਜੀ ਨੇ ਸਾਨੂੰ ਉਤਾਰ ਦਿੱਤਾ ਸਾਡੇ ਘਰ ਦੇ ਕੋਲ ਤੇ ਹੁਣ ਜਾ ਕੇ ਮਿਲਦੇ ਆ ਡੇਜ਼ੀ ਨੂੰ। ਬਹੁਤ ਦਿਨ ਹੋ ਗਏ ਆ ਡੋਗੀ ਨੂੰ ਘਰ ਛੱਡੇ ਹੋਏ। ਸਭ ਤੋਂ ਪਹਿਲਾਂ ਤਾਂ ਇਹ ਬੈਗ ਦੇਖਦੀ ਸੀਗੀ ਕਿ ਖਾਣ ਨੂੰ ਕੀ ਲੈ ਕੇ ਆਂਦਾ ਮੇਰੇ ਲਈ। ਅਸੀਂ ਜਦੋਂ ਵੀ ਕਿਤੇ ਬਾਹਰ ਜਾਈਏ ਲਈ ਖਾਣ ਨੂੰ ਜ਼ਰੂਰ ਲੈ ਕੇ ਆਉਂਦੇ ਹੁੰਦੀ। ਇਹ ਇਦਾਂ ਦੇਖਦੀ ਜਿੱਦਾਂ ਇਹਨੇ ਸਾਨੂੰ ਪੈਸੇ ਦੇ ਕੇ ਭੇਜਿਆ ਹੁੰਦਾ ਵੀ ਮੇਰੇ ਲਈ ਖਾਣ ਨੂੰ ਲੈ ਕੇ ਆਇਓ ਤੁਸੀਂ। ਇਹਦੇ ਲਈ ਪਹਿਲਾਂ ਹੀ ਮੰਨਤ ਨੇ ਪਾਪੜ ਲਏ ਹੋਏ ਸੀਗੇ, ਆ ਕੇ ਇਹਨੂੰ ਦੇ ਦਿੱਤੇ ਪਾਪੜ ਖਾਣ ਨੂੰ। ਮੈਂ ਦੇਖਿਆ ਇਨਸਾਨ ਤਾਂ ਗੁੱਸੇ ਹੁੰਦੇ ਹੀ ਹੁੰਦੇ ਆ, ਉਹ ਤੋਂ ਜ਼ਿਆਦਾ ਤਾਂ ਇਹ ਗੁੱਸੇ ਹੁੰਦੇ ਆ, ਇਹ ਉਦਾਸ ਹੋ ਜਾਂਦੇ ਆ ਪਿੱਛੋਂ। ਚੀਜ਼ੀ ਖਾਣ ਤੋਂ ਬਾਅਦ ਫਿਰ ਜਾ ਕੇ ਡੇਜ਼ੀ ਮੰਨੀ ਤੇ ਆਰਾਮ ਦੇ ਨਾਲ ਫਿਰ ਮੰਨਤ ਕੋਲ ਬੈਠ ਗਏ। ਇੰਨੇ ਨੂੰ ਆ ਗਿਆ ਗਲੀ ਦਾ ਸਾਡਾ ਇੱਕ ਹੋਰ ਡੋਗੀ, ਉਹਦੀ ਗੱਲ ਵੀ ਸੁਣ ਲਓ ਤੁਸੀਂ ਪਹਿਲਾਂ।
ਕੀ ਹੋਇਆ? ਕਹਿੰਦੀ ਉਹਨੇ ਪਤਾ ਨਹੀਂ ਕਿੱਥੇ ਗਈ, ਅਸੀਂ ਕਾਫੀ ਦਿਨਾਂ ਬਾਅਦ ਮਿਲੀ ਹੈ। ਕੀ ਹੋਇਆ ਤੈਨੂੰ? ਕੀ ਹੋਇਆ ਸੀਗਾ? ਹੈਂ, ਕਿਹੜੀ ਭਾਸ਼ਾ ਇਹ? ਹੂੰ ਉਹ ਟੂਕੂ ਬੱਚਾ, ਪੂਰੂ ਛੋਟਾ ਸਾ ਬੱਚਾ ਹੈ, ਛੋਟਾ ਬੱਚਾ। ਪੂਰੂ ਦੀ ਅੱਖਾਂ ਦੇਖ ਕਿੰਨੀ ਸੋਹਣੀਆਂ ਆ, ਹਨਾ?
ਤੁਹਾਨੂੰ ਸਮਝ ਆਇਆ ਇਹਨੇ ਕੀ ਬੋਲਿਆ ਭੂਰੂ ਨੇ? ਤੇ ਇੱਧਰ ਡੇਜ਼ੀ ਹੋ ਗਈ ਸੀ ਗੁੱਸਾ ਕਿ ਭੂਰੂ ਨੂੰ ਕਿਉਂ ਬੁਲਾਉਂਦੇ ਪਏ ਆ, ਵੀ ਮੈਨੂੰ ਨਹੀਂ ਬੁਲਾਇਆ ਹੈਗਾ। ਹੁਣ ਡੇਜ਼ੀ ਦੀ ਨਾਰਾਜ਼ਗੀ ਵੀ ਦੇਖ ਲਓ ਤੁਸੀਂ।
ਤੂੰ ਤਾਂ ਤੈਨੂੰ ਕਿਹੜਾ ਦਿੱਤੇ ਬਿਸਕੁਟ? ਤੈਨੂੰ ਤੂੰ ਬਿਸਕੁਟ ਦਿੱਤੇ, ਪੂਰੂ ਨੂੰ ਹੋਰ ਬਿਸਕੁਟ ਦਿੱਤੇ, ਤੈਨੂੰ ਤੂੰ ਦਿੱਤੇ, ਪੂਰੂ ਨੂੰ ਤੂੰ ਵਾਧੂ ਦਿੱਤੇ। ਗੁੱਸਾ।